ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੈ ਨਾ ਜੀ? ਥੰਬਨੇਲ ਦੇਖ ਕੇ ਤੁਸੀਂ ਸਮਝ ਚੁੱਕੇ ਹੋਵੋਗੇ ਅੱਜ ਆਪਾਂ ਗੱਲ ਕਾਹਦੀ ਕਰਨੀ ਆਪਾਂ ਨੌਜਵਾਨਾਂ ਲਈ, ਠੀਕ ਹੈ। ਯੋਗਾ ਟ੍ਰੇਨਰ ਦੇ 2055 ਪੋਸਟਾਂ ਆਈਆਂ ਨੇ। ਜਿਨ੍ਹਾਂ ਨੇ ਵੀ ਵੀਡੀਓ ਪਹਿਲਾਂ ਦੇਖ ਰੱਖੀ ਹੈ, ਪਲੀਜ਼ ਇਹ ਨਾ ਕਿ ਵੀਡੀਓ ਦੇਖ ਕੇ ਛੱਡ ਕੇ ਜਾਣਾ। ਇਹਦੇ ਵਿੱਚ ਮੈਂ ਪੂਰਾ ਚੰਗੀ ਤਰ੍ਹਾਂ ਦੱਸਿਆ ਕਿ ਫਾਰਮ ਭਰਨਾ ਕਿਵੇਂ ਹੈ। ਕਈ ਬੱਚਿਆਂ ਮੈਨੂੰ ਇੱਕ ਕੁਐਰੀ ਆਈ ਹੈ ਕਿ ਵੀ ਸਾਨੂੰ ਫਾਰਮ ਭਰਿਆ ਹੀ ਨਹੀਂ ਜਾ ਰਿਹਾ ਸਰ, ਕਿ ਫਾਰਮ ਕਿਵੇਂ ਭਰਨਾ ਹੈ, ਆਨਲਾਈਨ ਨਹੀਂ ਹੋ ਰਿਹਾ, ਆਫਲਾਈਨ ਹੋ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਪਲੀਜ਼ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਓ, ਠੀਕ ਹੈ ਜੀ। ਕਿ ਯੋਗਾ ਟ੍ਰੇਨਰ ਬਣੋ, ਠੀਕ ਹੈ। ਯੋਗਤਾ ਪਲੱਸ 2 ਕੇ, 25,000 ਤਨਖਾਹ ਦੇਣਗੇ। ਇਹ ਉਹ ਮੁੰਡਿਆਂ ਕੁੜੀ ਲਈ ਬਹੁਤ ਵਧੀਆ ਮੌਕਾ ਹੈਗਾ ਜਿਹੜੇ ਬੱਚੇ ਅੱਜ ਕੁਛ ਨਹੀਂ ਕਰ ਰਹੇ, ਪਲੱਸ 2 ਪੜ੍ਹੇ ਸੀ, ਨੌਕਰੀ 110% ਦੇਣਗੇ, ਠੀਕ ਹੈ ਨਾ ਜੀ। ਭਗਵੰਤ ਮਾਨ ਦੀ ਆਪਦੀ ਗੱਲ ਹੈ ਇਹ, ਇਹਨੂੰ ਦੇਣੀ ਹੀ ਪੈਣਗੀਆਂ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿਹੜਾ ਇਹਨਾਂ ਨੇ ਆਹ ਜਾਰੀ ਕੀਤਾ ਵਾ, ਠੀਕ ਹੈ। ਇਹਨਾਂ ਨੇ ਕੀ ਕਿਹਾ ਹੈਗਾ? ਆਹ ਲਿੰਕ ਦੇਤਾ ਇੱਕ ਕਿ ਜੀ ਆਹ ਲਿੰਕ ਤੇ ਹੈਗਾ ਅਪਲਾਈ ਕਰਨਾ ਵਾ। ਹੁਣ ਬਥੇਰੇ ਨੂੰ ਵਿਚਾਰ ਲਿੰਕ ਭਰ ਰਿਹਾ, ਅੱਗੇ ਦੱਸਿਆ ਹੀ ਨਹੀਂ ਕਿ ਅਪਲਾਈ ਕਰਨ ਦਾ ਤਰੀਕਾ ਕੀ ਹੈ। ਇਹਨੂੰ ਇਸ ਕਰਕੇ ਤੁਹਾਨੂੰ ਪੂਰੀ ਵਿਜ਼ਿਟ ਕਰਾ ਚੰਗੀ ਤਰ੍ਹਾਂ ਸਮਝਾਵਾਂਗੇ। ਇੱਕ ਵਾਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ, ਠੀਕ ਹੈ। ਤੇ ਜਿਹੜੇ ਵੀ ਮੁੰਡੇ ਕੁੜੀਆਂ ਸਾਡੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਔਨ ਕਰ ਲਓ, ਤਾਂ ਜੋ ਤੁਹਾਨੂੰ ਕੋਈ ਵੀ ਨੋਟੀਫਿਕੇਸ਼ਨ ਪੂਰੇ ਸੁਚੱਜੇ ਢੰਗ ਨਾਲ ਮਿਲ ਸਕੇ, ਠੀਕ ਹੈ। ਗੱਲ ਕਰਦੇ ਹਾਂ ਵੀਡੀਓ ਤੇ। ਹੁਣ ਨੌਜਵਾਨਾਂ ਲਈ 2055 ਸਰਕਾਰੀ ਨੌਕਰੀਆਂ, ਯੋਗਾ ਟ੍ਰੇਨਰ, ਠੀਕ ਹੈ ਜੀ। ਹੁਣ ਅੱਜ ਇਹਨਾਂ ਮੇਨ ਕੇ ਪਲੱਸ 2 ਮੰਗੀ ਇਹਨਾਂ ਨੇ, ਠੀਕ ਹੈ ਜੀ। ਉਮਰ ਆ 30 ਸਾਲ ਤੋਂ ਵੱਧ ਨਾ ਹੋਵੇ। 1 ਸਾਲ ਦਾ ਕੋਰਸ ਹੋਊਗਾ, ਠੀਕ ਹੈ, ਜਿਹਦੇ ਵਿੱਚ 4 ਮਹੀਨੇ ਪੜ੍ਹਾਈ ਹੋਊਗੀ, 8 ਮਹੀਨੇ ਤੁਹਾਨੂੰ ਕੰਮ ਸਿਖਾਇਆ ਜਾਊਗਾ। ਕੰਮ ਮੀਨਜ਼ ਕਿ ਯੋਗਾ ਦੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੁੰਦੇ ਨੇ, ਮਤਲਬ ਕਿਸ ਤਰ੍ਹਾਂ ਕਰਨਾ ਯੋਗਾ, ਠੀਕ ਹੈ ਜੀ। ਅਤੇ ਸਿਖਲਾਈ ਜਿਹੜੀ ਹੈਗੀ, ਸਿਖਲਾਈ ਦੌਰਾਨ 8,000 ਰੁਪਏ ਤਨਖਾਹ ਦਿੱਤੀ ਜਾਊਗੀ। ਸਭ ਤੋਂ ਬੈਸਟ ਵਜ਼ੀਫਾ ਕਹਿ ਨੇ। ਚਲੋ ਮੰਨ ਲਓ ਤਨਖਾਹ ਜਿਵੇਂ ਆਪਣੇ ਅਪ੍ਰੈਂਟਿਸਸ਼ਿਪ ਲੱਗਦੀ ਹੈ ਕਿ ਲਾਸਟ ਤੱਕ ਚੈੱਕ ਦੇ ਦਿੰਦੇ ਤੁਹਾਨੂੰ ਬਣਾ ਕੇ, ਉਵੇਂ ਇਹ ਇੱਕ ਚੈੱਕ ਬਣਾ ਕੇ ਦੇ ਦੇਣਗੇ, ਠੀਕ ਹੈ ਜੀ, ਠੀਕ ਹੈ ਨਾ। ਹੁਣ ਇਹਨੇ ਕੀ ਕਿਹਾ ਗਿਆ? ਕੋਰਸ ਕਰਨ ਤੋਂ ਬਾਅਦ ਸਰਕਾਰੀ ਯੋਗਾ ਟ੍ਰੇਨਰ ਬਣ ਕੇ ਕਮਾਓ 25,000 ਰੁਪਇਆ। ਇਹ ਜਦੋਂ ਤੁਹਾਡਾ ਕੋਰਸ ਪੂਰਾ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਯੋਗਾ ਟ੍ਰੇਨਰ 110% ਰੱਖਣਗੇ ਇਹ ਅਤੇ ਤੁਹਾਨੂੰ ਜਿਹੜੀ ਤਨਖਾਹ 25,000 ਰੁਪਇਆ ਦੇਣਗੇ। ਹੁਣ ਨੈਕਸਟ ਗੱਲ ਤੇ ਆਏ ਨੇ। ਲਾਸਟ ਤਰੀਕ ਕਿੰਨੀ ਹੈ? 2 ਜੂਨ 2025। ਕਿਆ ਇਹਨਾਂ ਨੇ ਕਹਿ ਰੱਖਿਆ ਕਿ ਇੱਥੇ ਜਾ ਕੇ ਤੁਸੀਂ ਅਪਲਾਈ ਕਰੋ। ਹੁਣ ਇਹ ਅਪਲਾਈ ਕਰਨਾ ਤਾਂ ਕਰਨਾ ਕਿਵੇਂ ਹੈ, ਮੈਂ ਤੁਹਾਨੂੰ ਦਿਖਾਉਣਾ ਗਾ। ਇਹ ਕਰਨਾ, ਦੇਖੋ ਜੀ, ਇਹ ਦੋ ਤਰ੍ਹਾਂ ਨਾਲ ਅਪਲਾਈ ਕਰਨਾ ਵਾ, ਠੀਕ ਹੈ। ਫਸਟ ਹੈਗਾ ਆਫਲਾਈਨ, ਜਿਹੜਾ ਤੁਹਾਨੂੰ ਫਾਰਮ ਮੈਂ ਦਿਖਾ ਰਿਹਾ ਹੈਗਾ। ਸੈਕਿੰਡ ਹੈਗਾ ਆਨਲਾਈਨ, ਠੀਕ ਹੈ ਜੀ। ਆਨਲਾਈਨ ਤੇ ਆਫਲਾਈਨ ਦੋਨੇ, ਪਹਿਲਾਂ ਤੁਸੀਂ ਆਫਲਾਈਨ ਸਮਝ ਲਓ, ਫਿਰ ਆਨਲਾਈਨ ਵੀ ਸਮਝਾ ਦਾਂਗੇ ਤੁਹਾਨੂੰ। ਆਹ ਫਾਰਮ ਹੈ, ਜਿਹਨੂੰ ਆਹ ਫਾਰਮ ਚਾਹੀਦਾ, ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਲਿੰਕ ਪਾਇਆ ਹੋਊਗਾ, ਠੀਕ, ਉੱਥੇ ਆ ਕੇ ਤੁਸੀਂ ਡਾਊਨਲੋਡ ਕਰ ਲਿਓ। ਜਿਹਨੂੰ ਡਿਸਕ੍ਰਿਪਸ਼ਨ ਦਾ ਨਹੀਂ ਪਤਾ ਤੇ ਆਪਣਾ ਮੋਬਾਈਲ ਨੰਬਰ ਦੇਖ ਲਓ, 86994, ਠੀਕ ਹੈ ਜੀ, 92431। ਆਹ ਮੋਬਾਈਲ ਨੰਬਰ ਤੇ ਮੈਨੂੰ ਮੈਂ, ਠੀਕ ਹੈ, ਮੇਰੇ ਤੋਂ WhatsApp ਤੇ ਤੁਸੀਂ ਆਹ ਫਾਰਮ ਮੰਗਵਾ ਸਕਦੇ ਹੋ, ਠੀਕ ਹੈ ਨਾ ਜੀ। ਕਿ ਜੇ ਕਿਸੇ ਨੂੰ ਕਈ ਵਾਰ ਨਹੀਂ ਸਮਝ ਆਉਂਦਾ ਯਾਰ, ਕਿ ਹੋਰ ਪੁੱਛਣਾ ਆਉਂਦਾ, ਤਾਂ ਮੇਰੇ ਤੋਂ ਹੋਰ ਵੀ ਕੋਈ ਗੱਲ ਪੁੱਛ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਮੇਨ ਗੱਲ ਤੇ, ਕੀ ਕਹਤੇ ਫਾਰਮ ਤੇ, ਠੀਕ ਹੈ। ਤੇ ਫੋਟੋ ਲੱਗਣੀ ਇੱਕ ਆਪਣੀ, ਬਿਨੇ ਕਤਰ ਨੇ ਆਪ ਦਾ ਨਾਮ ਭਰ ਦੇਣਾ, ਪਿਤਾ ਦਾ ਨਾਮ ਆ ਗਿਆ, ਮਾਤਾ ਦਾ ਨਾਮ ਆ ਗਿਆ, ਜਨਮ ਤਰੀਕ, ਠੀਕ ਹੈ, ਦਾ ਪਤਾ ਹੋ ਗਿਆ, ਮੋਬਾਈਲ ਨੰਬਰ, email ID, ਠੀਕ ਹੈ। ਸ਼੍ਰੇਣੀ ਕਿ ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਹੋ, ਠੀਕ ਹੈ। ਆਪਣਾ ਕਿਤੇ ਮੁੰਡੇ ਕੁੜੀ ਉਹ ਭਰਨਾ ਵਾ। ਵਿੱਦਿਅਕ ਯੋਗਤਾ ਕੀ ਹੈ ਤੇ ਸੈਟਲਾਈਟ ਸੈਂਟਰ ਕਿ ਜਿਹੜੀ ਕਿ ਪ੍ਰੀਖਿਆ ਦਾ ਨਾਮ ਜੇ ਸਾਰਾ ਕੁਝ ਇੱਥੇ ਭਰ ਦੇਣਾ ਵਾ, ਠੀਕ ਹੈ। ਤੇ ਉਸ ਤੋਂ ਬਾਅਦ ਕੀ ਕਰਨਾ ਵਾ? ਉਸ ਤੋਂ ਬਾਅਦ ਬਾਹਲੀ ਵੱਡੀ ਗੱਲ ਨਹੀਂ, ਤਰੀਕ ਤੇ ਆਪਣਾ ਇਹ ਕਰ ਦੇਣਾ ਵਾ। ਹੁਣ ਇਹ ਭੇਜਣਾ ਕਿੱਥੇ ਹੈ, ਤੁਹਾਨੂੰ ਉਹ ਵੀ ਦਿਖਾਇਆ ਜੋ ਭੇਜਣਾ ਕਿੱਥੇ ਆ। ਪਲੀਜ਼ ਸਾਡੀ ਵੀਡੀਓ ਲਾਸਟ ਤੱਕ ਜ਼ਰੂਰ ਵਿਜ਼ਿਟ ਕਰਿਆ ਕਰੋ ਤੇ ਜਿਹੜੇ ਵੀ ਮੁੰਡੇ ਕੁੜੀਆਂ ਨੂੰ ਫਾਰਮ ਨਹੀਂ ਭਰਨਾ ਆ ਰਿਹਾ, ਉਹ ਤੱਕ ਸਾਡੀ ਵੀਡੀਓ ਪਹੁੰਚਦੀ ਕਰੋ, ਤਾਂ ਜੋ ਕਿ ਉਹ ਵੀ ਫਾਰਮ ਆਪਦਾ ਵਿਚਾਰੇ ਭਰ ਸਕਣ, ਠੀਕ ਹੈ ਜੀ। ਦੇਖੋ ਜੀ, ਇਹਨੇ ਦੱਸਿਆ ਜਿਵੇਂ ਹੁਣ ਪਹਿਲੇ ਸਟੈਪ ਤੇ ਫਾਰਮ ਡਾਊਨਲੋਡ ਕਰਨ ਤਰੀਕੇ ਦੱਸਿਆ ਇਹਨਾਂ ਨੇ, ਠੀਕ ਹੈ। ਫਿਲ ਆਊਟ ਦਾ ਮਤਲਬ ਇਹਨਾਂ ਨੇ ਕੋਲ ਹੈ ਪਰਸਨ ਅਕੈਡਮਿਕ ਡਿਟੇਲ, ਅਕੈਡਮਿਕ ਡਿਟੇਲ ਭਰਨੀ ਹੈ। ਤੇ ਫਿਰ ਇਹਨਾਂ ਨੇ ਕਿਹਾ ਕਿ ਜਿਹੜਾ ਤੁਸੀਂ ਨਾਲ ਲਾਉਣਾ, ਕੀ ਕੀ ਲਾਉਣਾ ਹੈ? ਐਜੂਕੇਸ਼ਨ ਸਰਟੀਫਿਕੇਟ ਲਾਉਣਾ, ਠੀਕ ਹੈ ਜੀ, ਆਇਡੈਂਟੀ ਪ੍ਰੂਫ ਲਾਉਣਾ ਤੇ ਪਾਸਪੋਰਟ ਸਾਈਜ਼ ਫੋਟੋਗ੍ਰਾਫ ਲਾਉਣੇ, ਠੀਕ ਹੈ ਜੀ। ਤੇ ਸਾਰੇ ਸੈਲਫ ਅਟੈਸਟਡ ਹੋਣੇ ਚਾਹੀਦੇ ਨੇ, ਠੀਕ ਹੈ। ਸਿਲੈਕਸ਼ਨ ਪ੍ਰੋਸੈਸ ਇਹਨਾਂ ਨੇ ਲਿਖ ਰੱਖਿਆ ਹੈ ਕਿ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ, ਐਪਲੀਕੇਸ਼ਨ ਫਾਰਮ ਹੈ, ਮਤਲਬ ਕਿ ਸੀਰੀਅਲ ਨੰਬਰ 11, ਕਿ ਜਿਹੜਾ ਤੁਹਾਨੂੰ ਪਿੱਛੇ ਦਿਖਾਇਆ ਸੀ ਮੈਂ ਫਾਰਮ, ਉਹਦੇ ਵਿੱਚ ਇੱਕ ਆਪਸ਼ਨ ਹੈ ਕਿ ਤੁਸੀਂ ਕਿਹੜੇ ਨੰਬਰ ਫਾਰਮ ਭਰਨੇ ਹੋ। ਤੁਹਾਨੂੰ ਦਿਖਾਵਾਂ ਤੁਹਾਨੂੰ ਇਹ, ਆਹ ਦੇਖੋ ਜੀ, ਇੱਥੇ ਕਿਹਨੇ ਪੁੱਛਿਆ ਨਾ ਸੈਂਟਰਲ ਆ ਪੁੱਛੇ, ਸੈਂਟਰਲ ਨੰਬਰ ਤੇ 11 ਆਊਗਾ, ਠੀਕ ਹੈ ਜੀ। ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਇਹਨੂੰ ਨਹੀਂ ਪਤਾ ਹੁੰਦਾ। ਆ ਗਏ ਜੀ, ਐਪਲੀਕੇਸ਼ਨ ਫਾਰਮ ਤੇ ਆ ਗਏ। ਤੇ ਉਹ ਇਹ ਕਰਨ ਤੋਂ ਬਾਅਦ ਹੁਣ ਨੈਕਸਟ ਗੱਲ ਤੇ ਐਪਲੀਕੇਸ਼ਨ ਸਬਮਿਟ ਕਿੱਥੇ ਕਰਨਾ ਵਾ? ਇਹ ਆਹ ਸਾਰਾ ਐਡਰੈਸ ਇਹਨਾਂ ਦਾ, ਆਪਾਂ ਇੱਥੇ ਸਬਮਿਟ ਕਰ ਦੇਣਾ ਇਹ ਐਡਰੈਸ ਤੇ, in a person chair office C.M. Di Yogshala, Sector 22C, SCO, ਠੀਕ ਹੈ, 2945 46, Markfed Bazaar, 2nd Floor, Chandigarh 160022, ਠੀਕ ਹੈ। ਬਾਈ ਪੋਸਟ ਸੈਂਡ ਕਰਨਾ ਇਹਨਾਂ ਕੋਲ, ਸਪੀਡ ਪੋਸਟ ਨਹੀਂ ਕਰਨਾ। By send to above the address, ਠੀਕ ਹੈ। ਬਾਈ ਪੋਸਟ ਕਰ ਦੇਣਾ, ਸਪੀਡ ਪੋਸਟ ਵਗੈਰਾ ਕਰ ਦੇਣਾ, ਠੀਕ ਹੈ ਜੀ। ਪਹਿਲਾ ਤਰੀਕਾ ਤਾਂ ਇਹ ਅਪਲਾਈ ਕਰਨ ਦਾ। ਤੇ ਜਿਹੜਾ ਅਪਲਾਈ ਕਰਨਾ 2 ਤਰੀਕ ਤੋਂ ਪਹਿਲਾਂ ਪਹਿਲਾਂ ਕਰਨਾ। ਅੱਜ 30 ਤਰੀਕ ਹੈ ਸਰ, 2-3 ਦਿਨ ਰਹਿ ਗਏ। ਇਹ ਵੀ ਮੈਂ ਵੀਡੀਓ ਤਾਂ ਬਣਾ ਰਿਹਾ ਕਿਉਂਕਿ ਕਾਫੀ ਬੰਦਿਆਂ ਨੂੰ ਫਾਰਮ ਹੀ ਨਹੀਂ ਭਰਨਾ ਆ ਰਿਹਾ ਸੀ ਵਿਚਾਰਿਆਂ ਨੂੰ, ਕਿ ਉਹਨਾਂ ਨੂੰ ਆਪਣਾ ਪ੍ਰੋਪਰ ਤਰੀਕਾ ਦੱਸਣਾ ਜ਼ਰੂਰੀ ਸੀ। ਪਹਿਲਾ ਤਰੀਕਾ। ਤੁਹਾਨੂੰ ਦੂਜਾ ਤਰੀਕਾ ਤੁਹਾਨੂੰ ਦਿਖਾਉਣਾ, ਤੁਹਾਨੂੰ ਦੂਜਾ ਤਰੀਕਾ ਦੱਸਦੇ ਹਾਂ ਜੀ। ਜਿਵੇਂ ਕਿ ਉਹਨਾਂ ਨੇ ਸਾਈਟ ਕਹੀ ਸੀਗੀ, ਉਹਨਾਂ ਸਾਈਟ ਕਹੀ ਸੀ ਆਹ, ਠੀਕ ਹੈ, ਜਿਹੜੀ ਉੱਤੇ ਮੈਂਸ਼ਨ ਕੀਤੀ ਹੈ। ਤੁਸੀਂ ਇਹ 'ਤੇ ਕਲਿੱਕ ਕਰਨਾ। ਨੈਕਸਟ ਟਾਈਮ ਪਹਿਲੇ ਹੀ ਜਿਹੜਾ ਆ ਰਿਹਾ, ਇਹ 'ਤੇ ਕਲਿੱਕ ਕਰਨਾ। ਤੁਹਾਡੇ ਕੋਲ ਆਹ ਪੇਜ ਖੁੱਲ੍ਹ ਜਾਂਦਾ। ਇਸ ਤੋਂ ਕਾਫੀ ਸਮਝ ਨਹੀਂ ਆ ਰਿਹਾ ਕਿ ਕਿਵੇਂ ਭਰਨਾ ਜੀ। ਹੁਣ ਇਸ ਤੋਂ ਬਾਅਦ ਆਪਾਂ ਕੁਛ ਨਹੀਂ ਕਰਨਾ, ਕਿਤੇ ਵੀ ਅਪਲਾਈ ਆਨਲਾਈਨ ਨਹੀਂ, ਕੁਛ ਵੀ ਨਹੀਂ ਕਰਨਾ। ਆਪਾਂ ਕਲਿੱਕ ਕਰਨਾ ਨੋਟਿਸ ਤੇ। ਜਦੋਂ ਨੋਟਿਸ ਤੇ ਕਲਿੱਕ ਹੋ ਗਿਆ, ਸਾਈਟ ਥੋੜ੍ਹੀ ਬਿਜ਼ੀ ਚੱਲ ਰਹੀ ਹੈ, ਇਸ ਕਰਕੇ 5-7 ਮਿੰਟ ਵੱਧ ਘੱਟ ਲੱਗ ਸਕਦੇ ਨੇ। ਤੇ ਉਸ ਤੋਂ ਬਾਅਦ ਤੁਸੀਂ ਪੜ੍ਹ ਸਕਦੇ ਹੋ, ਇੱਥੇ ਲਿਖਿਆ ਹੋਇਆ ਇਹਨਾਂ ਨੇ DMYC online application form, ਠੀਕ ਹੈ, ਰੀਡ ਨਾਓ, ਇਹ 'ਤੇ ਕਲਿੱਕ ਕਰ ਦੇਣਾ। ਆਹ ਤੁਹਾਡਾ ਫਾਰਮ ਖੁੱਲ੍ਹ ਗਿਆ। ਹੁਣ ਇੱਕ ਗੱਲ ਹੋਰ ਹੈ ਕਿ ਜਿਹੜੇ ਵੀ ਮੁੰਡੇ ਕੁੜੀਆਂ ਨੂੰ ਇਹ ਸਾਈਟ ਲੱਭਣ 'ਚ ਦਿੱਕਤ ਹੋ ਰਹੀ ਹੈ, ਤੇ ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਇਆ ਹੋਇਆ ਸਾਡਾ, ਠੀਕ ਹੈ ਜੀ। ਲਿੰਕ ਤੇ ਤੁਸੀਂ ਸਿੱਧਾ ਜਾ ਕੇ ਫਾਰਮ ਖੋਲ੍ਹ ਸਕਦੇ ਹੋ। ਸਭ ਤੋਂ ਪਹਿਲਾਂ ਬਿਨੈ ਪੱਤਰ ਦਾ ਨਾਮ, ਫਿਰ ਪਤੀ ਦਾ ਨਾਮ, ਮਾਤਾ ਪਿਤਾ, ਜੇ ਮੁੰਡੇ ਕੁੜੀ ਸਾਰੇ ਭਰ ਸਕਦੇ ਨੇ, ਈਜ਼ੀਲੀ ਫਾਰਮ ਹੈ, ਠੀਕ ਹੈ। ਕੁਆਲੀਫਿਕੇਸ਼ਨ ਭਰਤੀ, ਠੀਕ ਹੈ। ਇਹਨਾਂ ਬੋਲਿਆ ਅਪਲੋਡ ਫੋਟੋਗ੍ਰਾਫ, ਫੋਟੋਗ੍ਰਾਫ ਅਪਲੋਡ ਕਰਨ ਦਰਖ ਸਾਈਨ ਹੋ ਗਏ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ ਆਪਾਂ? ਫਿਰ ਨੈਕਸਟ ਸਟੈਪ ਤੇ ਜਾ ਵੜਨਾ, ਇਹਨੂੰ ਸਬਮਿਟ ਕਰਨਾ ਤੇ ਅੱਗੇ ਜਾ ਵੜਨਾ ਵਾ, ਠੀਕ ਹੈ ਜੀ। ਇਹਨਾਂ ਨੇ ਕਿਹਾ ਕਿ ਤੁਸੀਂ ਕੁਝ ਨਹੀਂ ਭਰਿਆ ਤੇ ਤੁਸੀਂ ਅੱਗੇ ਜਾ ਵੜਨਾ ਵਾ, ਠੀਕ ਹੈ। ਐਡੀ ਕੁ ਇਹ ਗੱਲ ਹੈ, ਤੁਹਾਨੂੰ ਮੈਂ ਦੱਸਦਾ ਵਾਂ।
ਜਿਵੇਂ ਕਿ ਤੁਹਾਨੂੰ ਸਮਝ ਆ ਗਿਆ ਨਾ ਕਿ ਆਨਲਾਈਨ ਅਪਲਾਈ ਕਿਵੇਂ ਕਰਨਾ ਹੈ, ਆਫਲਾਈਨ ਅਪਲਾਈ ਕਿਵੇਂ ਕਰਨਾ। ਮੇਰੀ ਤਾਂ ਇੱਕ ਹੀ ਤੁਹਾਨੂੰ ਐਡਵਾਈਜ਼ ਹੈ ਕਿ ਸਭ ਤੋਂ ਬੈਟਰ ਹੁੰਦਾ ਜੋ ਕਿ ਤੁਸੀਂ ਆਨਲਾਈਨ ਅਪਲਾਈ ਕਰੋ, ਪਰ ਸਾਈਟ ਬਿਜੀ ਚੱਲ ਰਹੀ ਹੈ, ਕਾਰਨ ਕਰਕੇ ਤੋਂ ਆਨਲਾਈਨ ਅਪਲਾਈ ਨਹੀਂ ਹੋ ਰਿਹਾ, ਤਾਂ ਤੁਸੀਂ ਆਫਲਾਈਨ ਵੀ ਅਪਲਾਈ ਕਰ ਸਕਦੇ ਹੋ। ਠੀਕ ਹੈ, ਦੋ ਤਰੀਕੇ ਨੇ ਅਪਲਾਈ ਕਰਨ ਦੇ, ਦੋਨੋਂ ਜਿਹੜੇ ਮਰਜ਼ੀ ਕਰਦੇ ਹੋ। ਮੌਕਾ ਬਹੁਤ ਵਧੀਆ, ਠੀਕ ਹੈ ਨਾ? ਤਨਖਾਹ ਵੀ ਵਧੀਆ ਕਿ ਸਰਕਾਰੀ ਨੌਕਰੀ ਹੈ, 25,000 ਰੁਪਏ ਮਿਲੂਗਾ। ਇਸ ਕਰਕੇ ਮੇਰੇ ਕਹਿਣ ਤੇ ਭਰਾ ਮੇਰੇ ਅਪਲਾਈ ਜ਼ਰੂਰ ਕਰੋ, ਠੀਕ ਹੈ ਨਾ? ਇਸ ਤੋਂ ਬੈਟਰ ਮੌਕਾ ਨਹੀਂ ਮਿਲਣਾ। 30 ਸਾਲ ਤੋਂ ਘੱਟ ਵਾਲੇ ਜ਼ਰੂਰ ਅਪਲਾਈ ਕਰੋ, ਕੋਈ ਵੱਧ ਵਾਲੇ ਤਾਂ ਇਹਨਾਂ ਨੇ ਫਾਰਮ ਹੀ ਸਬਮਿਟ ਨਹੀਂ ਕਰ ਰਹੇ। ਜੇ ਹੁਣ ਨੈਕਸਟ ਗੱਲ, ਜੇ ਕਿਸੇ ਨੇ ਵੀ ਤਿਆਰੀ ਕਰਨੀ ਹੋਵੇ Pstet ਦੀ, ਠੀਕ ਹੈ ਜੀ, Punjabi Master Cadre ਦੀ, ਠੀਕ ਹੈ ਜੀ, ਤੇ ਨੈਟ ਦੀ, ਆਪਣੇ ਚੈਨਲ ਤੇ ਬਿਲਕੁਲ ਫ੍ਰੀ ਆਫ ਕੋਸਟ ਕਰਾਈ ਜਾਂਦੀ ਹੈ, ਠੀਕ ਹੈ। ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਲਿੰਕ ਪਾਇਆ, ਉੱਥੇ ਕਿਤੇ ਵੀਡੀਓ ਨੂੰ ਵਿਜ਼ਿਟ ਕਰੋ, ਠੀਕ ਹੈ, ਵੀਡੀਓ ਦੇਖੋ, ਆਪਣੀ ਵੀਡੀਓ ਬਹੁਤ ਹੀ ਹੈਲਪਫੁਲ ਨੇ, ਠੀਕ ਹੈ। ਹੁਣ ਜਿਹੜੀ ਕਿ ਮੈਂ ਵੀਡੀਓ ਪਾਈ ਆ ਹੁਣ, ਠੀਕ ਹੈ ਨਾ, ਯੋਗਾ ਟ੍ਰੇਨਰ ਵਾਲੀ, ਪਲੀਜ਼ ਉਹ ਮੁੰਡੇ ਕੁੜੀ ਤੱਕ ਸਾਰਾ ਤੱਕ ਪਹੁੰਚਦੀ ਕਰ ਦਿਓ ਜਿਨ੍ਹਾਂ ਨੂੰ ਫਾਰਮ ਭਰਨ ਦਾ ਪ੍ਰੋਸੈਸ ਨਹੀਂ ਪਤਾ ਸੀ, ਠੀਕ ਹੈ ਜੀ। ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਸਾਡੀ ਵੀਡੀਓ ਨਾਲ ਜੁੜੇ ਰਹੋ, ਠੀਕ ਹੈ। ਇਸ ਤਰ੍ਹਾਂ ਦੇ ਹੋਰ ਵਧੀਆ ਵਧੀਆ ਅਪਡੇਟ ਜਾਣਨ ਲਈ ਚੈਨਲ Hazu cadre ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਬੈਲ ਆਈਕਨ ਦੇ ਬਟਨ ਨੂੰ ਆਲ ਨੂੰ ਔਨ ਕਰਕੇ ਰੱਖੋ। ਮਿਲਦੇ ਆ ਨੈਕਸਟ ਅਪਡੇਟ ਨਾਲ। Thank you.